ਕੇਜਰੀਵਾਲ ਤੋਂ ਹੈ ਨਹੀਂ ਸਾਹਿਬ। ਕੇਜਰੀਵਾਲ ਸਾਡਾ, ਉਹ ਕਹਿੰਦਾ ਫਿਲਮ ਆਈ ਸੀ ਆਪ ਹਮਾਰੇ ਹੈ ਕੌਣ। ਕੇਜਰੀਵਾਲ ਸਾਡਾ ਲੱਗਦਾ ਕੀ ਹੈ, ਮੈਨੂੰ ਆਹ ਦੱਸੇ ਸਾਹਿਬ ਕੇਜਰੀਵਾਲ ਸਾਹਿਬ। ਅਸੀਂ ਤਾਂ ਵੋਟਾਂ ਨਹੀਂ ਪਾਈਆਂ ਕੇਜਰੀਵਾਲ ਸਾਹਿਬ ਹੋਰਾਂ ਨੂੰ, ਅਸੀਂ ਤਾਂ ਵੋਟਾਂ ਇਹਨਾਂ ਨੂੰ ਪਾਈਆਂ ਸੀਗੀਆਂ, ਭਗਵੰਤ ਮਾਨ ਹੋਰਾਂ ਨੂੰ। ਕਹਿੰਦਾ ਬੁਲਾ ਬਿਨਾਂ ਬੁਲਾਇਓ ਬੋਲਦਾ ਕਿਉਂ ਨਹੀਂ? ਮੈਂ ਵੀਡੀਓ ਦੇਖ ਰਿਹਾ ਸੀ ਪਰਸੋਂ, ਇਹਨਾਂ ਦੇ ਸਿਸੋਦੀਆ ਸਾਹਿਬ ਕਹਿ ਰਹੇ ਸੀ ਅਸੀਂ ਡਾਂਗਾ ਕੱਢ ਲਾਂਗੇ, ਸਿਰ ਫੋੜ ਦਿਆਂਗੇ, ਪੈਸੇ ਵੰਡਾਂਗੇ, ਝੂਠ ਬੋਲਾਂਗੇ, ਲੜਾਈ ਕਰਾਵਾਂਗੇ, ਦੰਗੇ ਕਰਾਵਾਂਗੇ। ਉਹ ਤਾਂ ਬੋਲਣ ਸੋ ਬੋਲਣ ਸਾਹਿਬ, ਇੱਥੇ ਬੈਠੇ ਸੀਗੇ ਭਗਵੰਤ ਮਾਨ ਹੋਰੀ, ਸਾਹਮਣੇ ਬੈਠੇ ਐ, ਦੰਦ ਦੰਦ ਕੱਢੀ ਜਾਂਦੇ ਸਾਹਿਬ। ਆ ਚੀਫ ਮਿਨਿਸਟਰ ਹੈ ਸਾਹਿਬ, ਸਰਕਾਰ ਠੇਕੇ ਤੇ ਦੇਤੀ। ਨਾਲ ਉਹਨਾਂ ਦੇ ਪ੍ਰਧਾਨ ਬੈਠੇ ਸੀ ਅਮਨ ਅਰੋੜਾ ਜੀ, ਦੋਨੋਂ ਬੈਠੇ ਐ, ਝਾਕੀ ਜਾਂਦੇ ਐ, ਟਿਮਰ ਟਿਮਰ ਜੀ ਉਹਦੇ ਕੋਲ ਬੋਲ, ਉਹ ਬੋਲੀ ਜਾਂਦੇ ਐ, ਉਹ ਦੋਨੋਂ ਝਾਕੀ ਜਾਂਦੇ ਐ। ਅੱਜ ਇੱਕ ਜਗ੍ਹਾ ਜੀ ਵੀਡੀਓ ਆਈ ਨਵੀਂ, ਅੱਜ ਜਲਸਾ ਨਹੀਂ ਹੁੰਦਾ, ਸ਼ੋਅ ਹੁੰਦਾ ਸਭ, ਕਿਉਂਕਿ ਉਹਨਾਂ ਦਾ ਜਿਹੜਾ ਪਿਛੋਕੜ ਆ ਉਸ ਕਿਸਮ ਦਾ ਹੀ ਹੈ, ਸ਼ੋਅ ਹੀ ਕਰਦੇ ਆ। ਉਸੇ ਕਹਿ ਰਹੇ ਆ ਸਾਡੇ ਪੰਜਾਬ ਦੀ ਕ੍ਰਿਕਟ ਦੀ ਟੀਮ ਦੀ ਵੂਮਨ ਟੀਮ ਦੀ ਕਪਤਾਨ ਵੀ ਪੰਜਾਬਣ ਹੈ, ਸਾਡੀ ਪੰਜਾਬ ਦੀ ਕ੍ਰਿਕਟ ਟੀਮ ਦਾ ਕੈਪਟਨ ਵੀ ਪੰਜਾਬੀ ਹੈ, ਸਾਡੀ ਬਾਸਕਟਬਾਲ ਪੰਜਾਬ ਦੀ ਟੀਮ ਹੈ ਉਹਦਾ ਵੀ ਕੈਪਟਨ ਪੰਜਾਬੀ ਹੈ। ਮੈਂ ਭਗਵੰਤ ਮਾਨ ਜੀ ਨੂੰ ਪੁੱਛਦਾ, ਭਗਵੰਤ ਮਾਨ ਜੀ, ਟੀਮਾਂ ਦਾ ਹਾਕੀ, ਬਾਸਕਟਬਾਲ, ਕ੍ਰਿਕਟ ਦੇ ਤਾਂ ਪੰਜਾਬੀ ਹੈਗੇ, ਸਾਡਾ ਮੁੱਖ ਮੰਤਰੀ ਪੰਜਾਬੀ ਹੈ ਜਾਂ ਨਹੀਂ? ਕੋਈ ਇਹਦਾ ਨਾਮ ਬਦਲ ਦਿਓ, ਕੋਈ land pooling land pooling policy ਕਹਿ ਦਿਓ, ਚਾਹੇ ਉਹਦਾ ਨਾਮ ਕੇਜਰੀਵਾਲ ਪਾ ਦਿਓ, ਚਾਹੇ ਉਹਦਾ ਨਾਮ ਡੋਨਲਡ ਟਰੰਪ ਪਾ ਦਿਓ, ਆ ਵੱਜਣੀ ਕਿਸਾਨ ਤੇ ਸਭ ਆ ਕੇ। ਇੱਥੇ ਕੇਜਰੀਵਾਲ ਹੋਰੀ ਪਏ ਐ, ਉੱਥੇ ਅਮਰੀਕਾ 'ਚ ਡੋਨਲਡ ਟਰੰਪ। 'ਚ ਕਹਿੰਦੇ ਇੱਕ ਕਿਸਾਨ ਕੋਈ ਜੱਟ ਭਰਾ ਸਾਡਾ ਮੇਲੇ ਜਾ ਵੜਿਆ, ਤੇ ਜਦੋਂ ਮੇਲੇ ਤੋਂ ਮੁੜ ਕੇ ਆਇਆ, ਘਰ ਵਾਲੇ ਪੁੱਛਣ ਲੱਗੇ ਮੇਲਾ ਕਿਵੇਂ ਸੀਗਾ? ਕਹਿੰਦਾ ਕਾਹਦਾ ਮੇਲਾ ਸੀਗਾ, ਕਿ ਉਹਦੇ ਮੋਢੇ ਤੇ ਕਮਲੀ ਸੀਗੀ, ਉਹ ਕਿਸੇ ਨੇ ਚੱਕ ਲਈ, ਭੀੜ ਭਾੜ 'ਚ ਪਤਾ ਨਹੀਂ ਲੱਗਿਆ। ਕਹਿੰਦਾ ਕਾਹਦਾ ਮੇਲਾ ਸੀਗਾ, ਮੇਰੇ ਵਾਲੀ ਭੂਰੀ ਤੇ ਕੱਟ ਸੀਗਾ। ਆਹ ਸਾਰੇ ਦਾ ਸਾਰਾ ਮਸਲਾ ਹੈ ਨਾ ਸਾਹਿਬ। ਆ ਕੋਈ ਇਹਦਾ ਨਾਮ ਬਦਲ ਦਿਓ, ਕੋਈ land pooling land pooling policy ਕਹਿ ਦਿਓ, ਚਾਹੇ ਉਹਦਾ ਨਾਮ ਕੇਜਰੀਵਾਲ ਪਾ ਦਿਓ, ਚਾਹੇ ਉਹਦਾ ਨਾਮ ਡੋਨਲਡ ਟਰੰਪ ਪਾ ਦਿਓ, ਆ ਵੱਜਣੀ ਕਿਸਾਨ ਤੇ ਸਭ ਆ ਕੇ। ਇੱਥੇ ਕੇਜਰੀਵਾਲ ਹੋਰੀ ਪਏ ਐ, ਉੱਥੇ ਅਮਰੀਕਾ 'ਚ ਡੋਨਲਡ ਟਰੰਪ ਲੱਗਿਆ। ਸਾਡੇ ਪਿੰਡਾਂ 'ਚ ਕਹਾਵਤ ਹੈ, ਕਹਿੰਦਾ ਰੱਬ ਵੀ ਡਿੱਗਦਾ ਸਭ ਤੋਂ ਪਹਿਲਾਂ ਕਿਸਾਨ ਤੇ। ਆ ਜਿਹੜਾ ਮੀਂਹ ਹੋਈ ਜਾਂਦਾ ਹੈ, ਆ ਜਿਹੜੇ ਬੱਦਲ ਫਟੀ ਜਾਂਦੇ ਐ, ਫੈਕਟਰੀ ਵਾਲਿਆਂ ਦਾ ਇੰਨਾ ਕੁਝ ਨਹੀਂ ਵਿਗੜਨਾ, ਜਿਹੜੀ ਕਿਸਾਨ ਦੀ ਫਸਲ ਖੇਤ 'ਚ ਖੜੀ ਉਹਨੂੰ ਪੁੱਛੋ ਉਹਦੇ ਨਾਲ ਕੀ ਵਰਤਦਾ। ਰੱਬ ਤਾਂ ਰੱਬ, ਕੀੜੀ ਵੀ ਨੁਕਸਾਨ ਕਿਸੇ ਦਾ ਕਰਦੀ ਹੈ ਤਾਂ ਕਿਸਾਨ ਦਾ ਕਰਦੀ ਹੈ। ਉਹਨਾਂ ਹਾਲਾਤਾਂ 'ਚ ਆ ਜੋ ਕੁਝ ਤੁਹਾਡੇ ਸਾਹਮਣੇ ਹੋਇਆ, ਇਹਦੇ ਨਾਮ ਬਦਲੇ ਗਏ ਹੈ ਸਾਹਿਬ। ਮੈਂ ਤਾਂ ਇੱਕੋ ਅਪੀਲ ਕਰਨ ਆਇਆ ਤੁਹਾਨੂੰ, ਚੰਗਾ ਮਾੜਾ ਆਪ ਪਛਾਣਨਾ ਪਊਗਾ ਸਾਹਿਬ, ਕਿਸੇ ਨੇ ਬਾਹਰੋਂ ਆ ਕੇ ਬਾਂਹ ਨਹੀਂ ਫੜਨੀ। ਆ ਜਿਹੜੇ ਆ ਪਾਲਿਸੀ ਲੈ ਕੇ ਆਏ ਆ, so called land pooling policy, ਕੌਣ ਲੈ ਕੇ ਆਇਆ? ਉਹੀ ਲੋਕ ਲੈ ਕੇ ਆਏ ਨਾ ਜਿਨ੍ਹਾਂ ਨੂੰ ਆਪਾਂ ਬਾਨਵੇਂ ਸੀਟਾਂ ਦੇ ਕੇ ਇੱਥੇ ਭੇਜਿਆ ਸੀਗਾ। ਇਹਨਾਂ ਨੂੰ ਸੱਤਾ ਦਿੱਤੀ ਕਿਹਨੇ? ਆਪਾਂ ਦਿੱਤੀ, ਸਭ ਪੰਜਾਬ ਦੇ ਲੋਕਾਂ ਨੇ ਦਿੱਤੀ। ਹੁਣ ਭੁਗਤ ਕੌਣ ਰਿਹਾ? ਪੰਜਾਬ ਦੀ ਜਨਤਾ ਭੁਗਤ ਰਹੀ ਹੈ। ਸ਼ਰਮਾ ਜੀ ਕਹਿ ਰਹੇ ਸੀਗੇ, ਕਹਿੰਦੇ ਰੋਡਵੇਜ਼ ਹੜਤਾਲ ਤੇ, ਟੀਚਰ ਹੜਤਾਲ ਤੇ, ਠੇਕੇ ਵਾਲੇ ਕਰਮਚਾਰੀ ਹੜਤਾਲ ਤੇ। ਕਰਮਚਾਰੀ ਹੜਤਾਲ ਤੇ ਨਹੀਂ ਸਾਹਿਬ, ਆ ਮੰਨ ਲਾ ਤਾਂ ਸਰਕਾਰ ਹੜਤਾਲ ਤੇ ਹੈ, ਠੇਕੇ ਤੇ ਸਰਕਾਰ ਠੇਕੇ ਤੇ ਦੇ ਰੱਖੀ ਹੈ। ਮੈਨੂੰ ਅੱਜ ਗਿਲਾ ਕੇਜਰੀਵਾਲ ਤੋਂ ਹੈ ਨਹੀਂ ਸਾਹਿਬ। ਕੇਜਰੀਵਾਲ ਸਾਡਾ, ਉਹ ਕਹਿੰਦਾ ਫਿਲਮ ਆਈ ਸੀ ਆਪ ਹਮਾਰੇ ਹੈ ਕੌਣ। ਕੇਜਰੀਵਾਲ ਸਾਡਾ ਲੱਗਦਾ ਕੀ ਹੈ ਮੈਨੂੰ ਆਹ ਦੱਸੇ ਸਾਹਿਬ। ਕੇਜਰੀਵਾਲ ਸਾਹਿਬ, ਅਸੀਂ ਤਾਂ ਵੋਟਾਂ ਨਹੀਂ ਪਾਈਆਂ ਕੇਜਰੀਵਾਲ ਸਾਹਿਬ ਹੋਰਾਂ ਨੂੰ, ਅਸੀਂ ਤਾਂ ਵੋਟਾਂ ਇਹਨਾਂ ਨੂੰ ਪਾਈਆਂ ਸੀਗੀਆਂ ਭਗਵੰਤ ਮਾਨ ਹੋਰਾਂ ਨੂੰ। ਕਹਿੰਦਾ ਬੁਲਾ ਬਿਨਾਂ ਬੁਲਾਇਓ ਬੋਲਦਾ ਕਿਉਂ ਨਹੀਂ? ਮੈਂ ਵੀਡੀਓ ਦੇਖ ਰਿਹਾ ਸੀ ਪਰਸੋਂ, ਇਹਨਾਂ ਦੇ ਸਿਸੋਦੀਆ ਸਾਹਿਬ ਕਹਿ ਰਹੇ ਸੀ ਅਸੀਂ ਡਾਂਗਾ ਕੱਢ ਲਾਂਗੇ, ਸਿਰ ਫੋੜ ਦਿਆਂਗੇ, ਪੈਸੇ ਵੰਡਾਂਗੇ, ਝੂਠ ਬੋਲਾਂਗੇ, ਲੜਾਈ ਕਰਾਵਾਂਗੇ, ਦੰਗੇ ਕਰਾਵਾਂਗੇ। ਉਹ ਤਾਂ ਬੋਲਣ ਸੋ ਬੋਲਣ ਸਾਹਿਬ, ਇੱਥੇ ਬੈਠੇ ਸੀਗੇ ਭਗਵੰਤ ਮਾਨ ਹੋਰੀ, ਸਾਹਮਣੇ ਬੈਠੇ ਐ, ਦੰਦ ਦੰਦ ਕੱਢੀ ਜਾਂਦੇ ਸਾਹਿਬ। ਆ ਚੀਫ ਮਿਨਿਸਟਰ ਹੈ ਸਾਹਿਬ, ਸਰਕਾਰ ਠੇਕੇ ਤੇ ਦੇਤੀ। ਨਾਲ ਉਹਨਾਂ ਦੇ ਪ੍ਰਧਾਨ ਬੈਠੇ ਸੀ ਅਮਨ ਅਰੋੜਾ ਜੀ, ਦੋਨੋਂ ਬੈਠੇ ਐ, ਝਾਕੀ ਜਾਂਦੇ ਐ, ਟਿਮਰ ਟਿਮਰ ਜੀ ਉਹਦੇ ਕੋਲ ਬੋਲ, ਉਹ ਬੋਲੀ ਜਾਂਦੇ ਐ, ਉਹ ਦੋਨੋਂ ਝਾਕੀ ਜਾਂਦੇ ਐ। ਅੱਜ ਇੱਕ ਜਗ੍ਹਾ ਜੀ ਵੀਡੀਓ ਆਈ ਨਵੀਂ, ਅੱਜ ਮੈਨੂੰ ਹੁਣੇ ਕਿਸੇ ਨੇ ਭੇਜੀ, ਉਹਦੇ 'ਚ ਭਗਵੰਤ ਮਾਨ ਜੀ ਦਾ ਇੱਕ ਕਿਸੇ ਸ਼ੋਅ 'ਚ, ਉਹਨਾਂ ਦਾ ਜਲਸਾ ਨਹੀਂ ਹੁੰਦਾ, ਸ਼ੋਅ ਹੁੰਦਾ ਸਭ, ਕਿਉਂਕਿ ਉਹਨਾਂ ਦਾ ਜਿਹੜਾ ਪਿਛੋਕੜ ਆ ਉਸ ਕਿਸਮ ਦਾ ਹੀ ਹੈ, ਸ਼ੋਅ ਹੀ ਕਰਦੇ ਆ। ਉਸ 'ਚ ਕਹਿ ਰਹੇ ਆ ਸਾਡੇ ਪੰਜਾਬ ਦੀ ਕ੍ਰਿਕਟ ਦੀ ਟੀਮ ਦੀ, ਵੂਮਨ ਟੀਮ ਦੀ ਕਪਤਾਨ ਵੀ ਪੰਜਾਬਣ ਹੈ, ਸਾਡੀ ਪੰਜਾਬ ਦੀ ਕ੍ਰਿਕਟ ਟੀਮ ਦਾ ਕੈਪਟਨ ਵੀ ਪੰਜਾਬੀ ਹੈ, ਸਾਡੀ ਬਾਸਕਟਬਾਲ ਪੰਜਾਬ ਦੀ ਟੀਮ ਹੈ ਉਹਦਾ ਵੀ ਕੈਪਟਨ ਪੰਜਾਬੀ ਹੈ।
ਮੈਂ ਭਗਵੰਤ ਮਾਨ ਜੀ ਨੂੰ ਪੁੱਛਦਾ, ਭਗਵੰਤ ਮਾਨ ਜੀ, ਟੀਮਾਂ ਦਾ ਹਾਕੀ, ਬਾਸਕਟਬਾਲ, ਕ੍ਰਿਕਟ ਦੇ ਤਾਂ ਪੰਜਾਬੀ ਹੈਗੇ, ਸਾਡਾ ਮੁੱਖ ਮੰਤਰੀ ਪੰਜਾਬੀ ਹੈ ਜਾਂ ਨਹੀਂ? ਮੈਨੂੰ ਆਹ ਦੱਸੋ, ਕਿਉਂਕਿ ਪੰਜਾਬੀ ਅਣਖ ਵਾਸਤੇ ਜਾਣੇ ਜਾਂਦੇ ਆ ਸਾਹਿਬ। ਭਗਵੰਤ ਮਾਨ ਜੀ, ਡੁੱਲੇ ਬੇਰਾਂ ਦਾ ਅਜੇ ਵੀ ਕੁਝ ਨਹੀਂ ਵਿਗੜਿਆ, ਅਜੇ ਵੀ ਭਜਾਓ ਇਹਨਾਂ ਧਾੜਵੀਆਂ ਨੂੰ ਜਿਹੜੇ ਸਿਰ ਤੇ ਲਿਆ ਕੇ ਬਿਠਾ ਰੱਖੇ ਐ। ਆ ਲੈਂਡ ਪੁਲਿਸਿੰਗ ਪਾਲਿਸੀ ਲਿਆ ਕੇ ਲਿਆਇਆ ਕੌਣ ਹੈ ਸਾਹਿਬ? ਮੈਂ ਕੋਈ ਭੂਮਿਕਾ ਨਹੀਂ ਬਣਾ ਰਿਹਾ, ਤੁਹਾਨੂੰ ਕੋਈ ਬੇਵਕੂਫ ਗੋਲੀਆਂ ਨਹੀਂ ਵੰਡ ਰਿਹਾ ਮੈਂ। ਪਾਲਿਸੀ ਲੈ ਕੇ ਕੌਣ ਆਇਆ? ਕੈਬਨਿਟ ਨੇ ਫੈਸਲਾ ਕੀਤਾ ਵੀ ਆ ਜਿਹੜੇ ਫੈਸਲੇ ਐ ਚੀਫ ਸੈਕਟਰੀ ਕਰੂਗਾ, ਚੀਫ ਮਿਨਿਸਟਰ ਨਹੀਂ ਕਰੂਗਾ, ਚੀਫ ਸੈਕਟਰੀ ਕਰੂਗਾ। ਚੀਫ ਮਿਨਿਸਟਰ ਲਾਇਆ, ਚੀਫ ਸੈਕਟਰੀ ਲਾਇਆ ਕਿਹਨੇ? ਕੇਜਰੀਵਾਲ ਸਾਹਿਬ ਨੇ। ਲਾਇਆ ਕਿਹਨੇ? ਸਿਸੋਦੀਆ ਜੀ ਨੇ। ਸਤਿੰਦਰ ਜੈਨ ਆਏ ਬੈਠੇ ਆ, ਲਿਆਇਆ ਕੌਣ? ਕੇਜਰੀਵਾਲ ਸਾਹਿਬ। ਤੇ ਸਾਡੇ ਮੁੱਖ ਮੰਤਰੀ ਦਾ ਕੀ ਰੋਲ ਹੈ? ਮੁੱਖ ਮੰਤਰੀ ਸਾਹਿਬ ਬੋਲਦੇ ਕਿਉਂ ਨਹੀਂ? ਮੈਨੂੰ ਇਸ ਗੱਲ ਦਾ ਗਿਲਾ ਹੈ ਸਾਹਿਬ। ਤੁਸੀਂ ਗੱਲਾਂ ਕਰਦੇ ਸੀਗੇ ਪੰਜਾਬ ਦੀਆਂ, ਹੁਣ ਕਹਿੰਦੇ ਆ, ਹੁਣ ਸੁਤੰਤਰਤਾ ਦਿਵਸ ਤੇ ਪੰਦਰਾਂ ਅਗਸਤ ਨੂੰ ਬੋਲ ਰਹੇ ਸੀਗੇ, ਕਹਿੰਦੇ ਸਾਨੂੰ ਇੱਕ ਮੌਕਾ ਹੋਰ ਦਿਓ। ਬੁਰਾ ਨਾ ਮੰਨਿਓ ਸਾਹਿਬ, ਤੁਸੀਂ ਚੁੱਘ ਸਾਹਿਬ ਕਿਤੇ ਜਾ ਕੇ ਦਿੱਲੀ ਕਹਿ ਰਹੇ ਹੋ ਵੀ Sunil Jakhar ਤਾਂ ਪਾਰਟੀ ਦੀ ਜੜ੍ਹਾਂ ਵੱਢੀ ਜਾਂਦਾ ਹੈ, ਪਰ ਮੈਂ ਇੱਕ ਨੁਸਖਾ ਦੱਸਣ ਲੱਗਿਆ ਭਗਵੰਤ ਮਾਨ ਜੀ ਨੂੰ ਵੀ ਜੇ ਮੁੜ ਕੇ ਮੁੱਖ ਮੰਤਰੀ ਬਣਨਾ ਹੈ ਨਾ, ਮੈਂ ਦੱਸਦਾ ਕੀ ਕਰੋ। ਲੈ ਸਵੇਰੇ ਵਿਜੀਲੈਂਸ ਦੀ ਰੇਡ ਮਾਰੋ ਇਹਦੇ, ਇਹ ਜਿਹੜੇ ਤੁਸੀਂ ਦੱਸ ਰਹੇ ਨਹੀਂ ਕਿਹੜੀ ਕੋਠੀ 'ਚ ਪੈਸੇ ਜਾਂਦੇ ਆ, ਉਹਨਾਂ ਕੋਠੀਆਂ ਤੇ ਰੇਡ ਮਾਰੋ, ਕੋਈ ਵੈਭਵ ਜੀ ਦੇ, ਕੋਈ ਨਈਅਰ ਸਾਹਿਬ ਦਾ, ਕੋਈ ਫਲਾਣਾ ਸਾਹਿਬ ਹੈ, ਸਵੇਰੇ ਰੇਡ ਮਾਰੋ। ਜੇ ਸਵੇਰੇ ਪੰਜਾਬ ਦੇ ਲੋਕ ਤੁਹਾਨੂੰ ਸਿਰ ਤੇ ਨਾ ਚੱਕ ਲੈਣ, ਸਵੇਰੇ ਚੱਕ ਲੈਣਗੇ ਸਾਹਿਬ। ਤੁਸੀਂ ਤਾਂ ਲੱਕ ਫੜਿਆ ਵੀ ਰਣਜੀਤ ਸਿੰਘ ਗਿੱਲ, ਉਹ ਗਿਲਕੋ ਵਾਲਾ bjp 'ਚ ਲੱਗਿਆ, ਉਹਦੇ ਸਵੇਰੇ ਰੇਡ ਮਾਰ ਦਿਓ ਸਾਹਿਬ। ਆਹ ਲੋਕਤੰਤਰ ਹੈ, ਇਹਦੇ ਵਾਸਤੇ ਲੜਾਈ ਲੜੀ ਸੀਗੀ ਵੀ ਸੁਤੰਤਰਤਾ ਲੈ ਕੇ ਆਵਾਂਗੇ, ਆਪਣੀ ਆਜ਼ਾਦੀ ਲੈ ਕੇ ਆਵਾਂਗੇ, ਵੋਟਾਂ ਦਾ ਅਧਿਕਾਰ ਦਿਆਂਗੇ। ਆਹ ਕਿਸਾਨਾਂ ਦੀ ਜਿਹੜੀ ਲੜਾਈ ਹੈ ਸਾਹਿਬ, ਮੈਂ ਕਿਸਾਨਾਂ ਨੂੰ ਤਾਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਸਾਹਿਬ, ਚਾਹੇ ਕਿੰਨਾ ਹੀ ਅਸੀਂ ਜਾ ਕੇ, ਚੁੱਘ ਸਾਹਿਬ ਆਪਾਂ ਹੀ ਗਏ ਸੀਗੇ, ਜਾ ਕੇ ਗਵਰਨਰ ਸਾਹਿਬ ਨੂੰ ਸਭ ਤੋਂ ਪਹਿਲਾਂ ਜਾ ਕੇ ਮਿਲੇ ਆ, ਉੱਥੇ ਸਾਰੀਆਂ ਗੱਲਾਂ ਹੋ ਗਈਆਂ। ਮੈਂ ਕੋਈ ਇੱਥੇ ਆਪਣੀ ਪਿੱਠ ਥਪਥਪਾਉਣ ਨਹੀਂ ਆਇਆ, ਆ ਤੁਹਾਡੇ ਕਰਕੇ, ਤੁਹਾਡੇ ਵਿਰੋਧ।